ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਖਾਸ ਕਰ ਪੰਜਾਬੀਆਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈ ਦਿੰਦਾ ਔਰ ਭਗਵਾਨ ਕ੍ਰਿਸ਼ਨ ਜੀ ਅੱਗੇ ਅਰਦਾਸ ਕਰਦਾ ਵੀ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਔਰ ਜੋ ਉਚੇਚੇ ਤੌਰ ਤੇ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਅਭੈ ਓਸਵਾਲ ਗਰੁੱਪ ਬਣੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਪ੍ਰਬੰਧਕਾਂ ਦਾ ਬਹੁਤ ਵਧੀਆ ਪ੍ਰਬੰਧ ਸੀਗਾ ਤੇ ਜਿਹੜਾ ਉਹਨਾਂ ਦੇ ਮਾਧਿਅਮ ਰਾਹੀਂ ਇੱਥੇ ਭਗਵਾਨ ਕ੍ਰਿਸ਼ਨ ਦਾ ਆਸ਼ੀਰਵਾਦ ਲੈਣ ਦਾ ਮੈਨੂੰ ਮੌਕਾ ਪ੍ਰਾਪਤ ਹੋਇਆ, ਉਹਨਾਂ ਦਾ ਧੰਨਵਾਦੀ ਹਾਂ। ਔਰ ਇਸ ਪ੍ਰੋਜੈਕਟ ਨੂੰ ਦੇਖ ਕੇ ਵੀ ਮੈਨੂੰ ਬੜੀ ਖੁਸ਼ੀ ਵੀ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਵਧੀਆ ਇਨਵੈਸਟਮੈਂਟ ਹੋਈ ਹੈ। ਇੱਥੋਂ ਦੇ ਵਪਾਰੀਆਂ ਨੂੰ, ਇੱਥੋਂ ਦੇ ਇਨਵੈਸਟਰਾਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ। ਸਾਡੇ ਜਿਸ ਤਰ੍ਹਾਂ ਜੋ ਅਸੀਂ ਸ਼ਹਿਰ ਦੀ ਐਂਟਰੀ 'ਤੇ ਇੱਕ ਇੰਨੀ ਵਧੀਆ ਕਲੋਨੀ ਕੱਟੀ ਗਈ ਆ, ਮੈਂ ਸਮਝਦਾ ਵੀ ਬਰਨਾਲੇ ਦੀ ਇੱਕ ਸ਼ਾਨ ਹੈ, ਤਾਂ ਬੜਾ ਐਪਰੀਸ਼ੀਏਟ ਕਰਦਾ ਮੈਂ ਇਹਨਾਂ ਦਾ ਧੰਨਵਾਦੀ ਹਾਂ ਵੀ ਸਾਡੇ ਸ਼- ਸ਼ਹਿਰ ਦੇ ਵਿੱਚ ਇੱਕ ਇਹ ਵਧੀਆ ਪ੍ਰੋਜੈਕਟ ਲੈ ਕੇ ਆਏ ਆ। ਔਰ ਮੈਂ ਉਮੀਦ ਕਰਦਾ ਅੱਗੇ ਤੋਂ ਵੀ ਇਹ ਅ, ਅਜਿਹੇ ਹੋਰ ਪ੍ਰੋਜੈਕਟ ਜਿੱਥੇ ਇੱਥੋਂ ਦੇ ਇਨਵੈਸਟਰਾਂ ਨੂੰ ਆਪਣੀ ਇਨਵੈਸਟਮੈਂਟ ਕਰਨ ਦਾ ਮੌਕਾ ਮਿਲੇ, ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ ਤੇ ਉਹ ਇਹ ਪ੍ਰੋਜੈਕਟ ਲਿਆਉਂਦੇ ਰਹਿਣ।
ਅਭੈ ਓਸਵਾਲ ਗਰੁੱਪ ਵੱਲੋਂ ਅੱਜ ਬਰਨਾਲਾ ਦੇ ਵਿੱਚ ਜਨਮਾਸ਼ਟਮੀ ਦਾ ਪ੍ਰੋਗਰਾਮ ਮਨਾਇਆ ਗਿਆ। ਸਾਡੇ ਸ਼ਹਿਰ ਦੀਆਂ ਬਹੁਤ ਵੱਡੀਆਂ ਸ਼ਖਸੀਅਤਾਂ ਨੇ ਉਸ 'ਚ ਹਿੱਸਾ ਲਿਆ। ਅਸੀਂ ਉਹਨਾਂ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਭਗਵਾਨ ਕ੍ਰਿਸ਼ਨ ਜੀ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਸਾਰਿਆਂ ਨੂੰ ਤਰੱਕੀਆਂ ਬਖਸ਼ਣ, ਇੱਥੇ ਆਇਆਂ ਨੂੰ ਸਾਰਿਆਂ ਨੂੰ ਸੁੱਖ ਦੇਣ। ਇਸ ਅ, ਬਰਨਾਲਾ ਸ਼ਹਿਰ ਦੀ ਬਹੁਤ ਤਰੱਕੀ ਹੋਵੇ, ਪੰਜਾਬ ਦੀ ਬਹੁਤ ਤਰੱਕੀ ਹੋਵੇ। ਸ਼ੁਭਕਾਮਨਾਵਾਂ ਜੀ ਸਰ।
ਆਸ਼ੀਆਨਾ ਅ, ਬ- ਬਣਾਉਣਾ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਹੈ, ਤੁਸੀਂ ਉਹ ਆਸ਼ੀਆਨਾ ਦੇ ਰਹੇ ਹੋ। ਕਿਸ ਤਰੀਕੇ ਨਾਲ ਅ, ਸ਼ਹਿਰ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੋਗੇ?
ਅ, ਸ਼ਹਿਰ ਵਾਸੀਆਂ ਵਾਸਤੇ ਬੜੀ ਅੱਛੀ ਕਲੋਨੀ ਡਿਵੈਲਪ ਹੋਈ ਹੈ, ਟਾਊਨਸ਼ਿਪ ਡਿਵੈਲਪ ਹੋਈ ਹੈ, ਜਿਹਦੇ 'ਚ ਕਿ ਹਰਾ ਭਰਾ ਏਰੀਆ, ਖੁੱਲ੍ਹਾ ਸਪੇਸ ਜ਼ਿਆਦਾ ਦਿੱਤਾ ਗਿਆ ਹੈ। ਵਾਤਾਵਰਨ ਨੂੰ ਧਿਆਨ 'ਚ ਰੱਖ ਕੇ ਸਾਰੀ ਚੀਜ਼ਾਂ ਨੂੰ ਬਣਾਇਆ ਗਿਆ ਹੈ। ਐਸ ਟੀ ਪੀ ਪਲਾਂਟ ਲਾਇਆ ਗਿਆ ਹੈ, ਪਾਣੀ ਗਿਆਰਾਂ ਸੌ ਫੁੱਟ ਤੋਂ ਨੀਚੇ ਲਿਆਇਆ ਗਿਆ ਹੈ, ਜਿਹਨਾਂ ਕਿ ਰਹਿਣ ਵਾਲੇ ਵਾਸੀਆਂ ਨੂੰ ਇਹਦਾ ਬਹੁਤ ਫਾਇਦਾ, ਉਹਨਾਂ ਦੀ ਸਿਹਤ ਅੱਛੀ ਰਹੇ, ਉਹਨਾਂ ਨੂੰ ਲਾਈਫ ਜਿਹੜੀ ਉਹਨਾਂ ਦੀ ਲੰਬੀ ਬਣੇ, ਇਸ ਕਾਮਨਾ ਦੇ ਨਾਲ ਇਹਨੂੰ ਡਿਵੈਲਪ ਕੀਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਇਹ ਜਿਹੜਾ ਬਰਨਾਲਾ ਸ਼ਹਿਰ ਹੈ, ਇਹਦੇ ਆਲੇ ਦੁਆਲੇ ਦੀਆਂ ਮੰਡੀਆਂ ਹੈਗੀਆਂ, ਉਹ ਇਸ ਟਾਊਨਸ਼ਿਪ ਦਾ ਫਾਇਦਾ ਚੱਕਣ ਜੀ।
ਇੱਕ ਜਿਹੜੇ ਸੌ ਪਲਾਟਾਂ ਦੀ ਕੀਤੀ ਗਈ ਉਹ ਕਿ-
ਅਸੀਂ ਅੱਜ ਨਵੇਂ ਸੌ ਪਲਾਟਾਂ ਦੀ ਬੁਕਿੰਗ ਅੱਜ ਨਵੀਂ ਖੋਲ੍ਹੀ ਹੈ, ਜਿਹਦੇ ਕਿ ਅੱਜ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਬੜਾ ਉਤਸ਼ਾਹ ਦੇਖਿਆ ਗਿਆ ਉਸ ਗੱਲ ਨੂੰ, ਤੇ ਜਿਵੇਂ ਉਹ ਸਾਡੇ ਭਾਈ ਕਹਿਣਗੇ, ਜਿੰਨੇ ਐਸੋਸੀਏਸ਼ਨ ਵਾਲੇ ਹੈਗੇ ਆ, ਉਹਦੇ ਹਿਸਾਬ ਨਾਲ ਸਾਰਿਆਂ ਨੂੰ ਪਲਾਟ ਉਸੇ ਹਿਸਾਬ ਨਾਲ ਅਲਾਟ ਕੀਤੇ ਜਾਣਗੇ।
ਕ੍ਰਿਸ਼ਨ ਭਗਵਾਨ ਜੀ ਤੋਂ ਇਹ ਚਾਹਿਆ ਕਿ ਵੀ ਅਗਲੇ ਸਾਲ ਕੇ ਵੀ ਇਹ ਤੋਂ ਦਸ ਗੁਣਾ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਆਪਾਂ ਜਨਮ ਅਸ਼ਟਮੀ ਮਨਾਈਏ।
ਹਾਂਜੀ, ਇਹ ਠਾਕੁਰ ਜੀ ਦੀ ਕਿਰਪਾ ਹੈ ਜੀ। ਠਾਕੁਰ ਜੀ ਨੇ ਇੱਥੇ ਬਰਨਾਲਾ ਦੇ ਵਿੱਚ ਸਾਨੂੰ ਇਹ ਇੱਦਾਂ ਦੀ ਜਨਮ ਅਸ਼ਟਮੀ ਮਨਾਉਣ ਦਾ ਮੌਕਾ ਦਿੱਤਾ ਹੈ। ਅਸੀਂ ਚਾਹੁੰਦੇ ਹਾਂ ਕਿ ਅਗਲੀ ਵਾਰ ਵੀ ਇਸ ਤੋਂ ਜ਼ਿਆਦਾ ਵੱਧ ਚੜ੍ਹ ਕੇ ਇੱਦਾਂ ਦਾ ਪ੍ਰੋਗਰਾਮ ਮਨਾ ਸਕੀਏ ਔਰ ਉਹਨਾਂ ਦੀ ਕਿਰਪਾ ਪ੍ਰਾਪਤ ਕਰ ਸਕੀਏ ਜੀ।
ਕਿਸ ਤਰੀਕੇ ਦਾ ਆਯੋਜਨ ਸੀ ਜਿਹੜਾ ਅੱਜ ਜਨਮਾਸ਼ਟਮੀ ਦਾ, ਕਿਸ ਤਰੀਕੇ ਨਾਲ ਮਨਾਈ ਗਈ?
ਅੱਜ ਉਹਨਾਂ ਨੂੰ ਛੱਪਨ ਭੋਗ ਲਗਾਇਆ ਗਿਆ ਜੀ, ਮੱਖਣ ਮਿਸ਼ਰੀ ਦਾ ਪ੍ਰੋਗਰਾਮ, ਮੱਖਣ ਮਿਸ਼ਰੀ ਦਾ ਪ੍ਰਸ਼ਾਦ ਲਗਾਇਆ ਗਿਆ, ਮਹਿੰਦੀ ਦਾ ਪ੍ਰੋਗਰਾਮ ਸੀਗਾ ਜੀ, ਬੱਚਿਆਂ ਵਾਸਤੇ ਟੈਟੂ ਸੀਗੇ। ਗਾਇਕ ਕਰਨ ਜੀ ਜਿਹੜੇ ਸੀਗੇ ਉਹ ਚੰਡੀਗੜ੍ਹ ਤੋਂ, ਉਹਨਾਂ ਨੇ ਇਸ 'ਚ ਸ਼ਿਰਕਤ ਕੀਤੀ। ਬੜੇ ਵਧੀਆ ਭਜਨ ਸੰਧਿਆ ਨਾਲ ਸਾਰਾ ਸਮਾਂ ਬੰਨ੍ਹਿਆ ਉਹਨਾਂ ਨੇ। ਔਰ ਗੌਡ ਸਾਹਿਬ ਨੇ, ਰਕੇਸ਼ ਗੌਡ ਜੀ ਨੇ ਪੂਜਾ ਸਟਾਰਟ ਕਰਕੇ ਸਾਰਿਆਂ ਨੂੰ ਬੜਾ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ, ਤਾਂ ਸਾਨੂੰ ਸਾਰਿਆਂ ਨੂੰ ਪ੍ਰਸ਼ਾਦ ਔਰ ਸਾਰੇ ਆਸ਼ੀਰਵਾਦ ਦੇ ਲਈ ਅਸੀਂ ਉਹਨਾਂ ਦੇ ਵੀ ਬਹੁਤ ਵੱਡੇ ਸ਼ੁਕਰ।
ਮੇਰੇ ਵੱਲੋਂ, ਪ੍ਰਾਪਰਟੀ ਐਸੋਸੀਏਸ਼ਨ ਵੱਲੋਂ ਅਤੇ ਸਾਰੇ ਹੀ ਓਸਵਾਲ ਗਰੁੱਪ ਵੱਲੋਂ ਬਹੁਤ ਬਹੁਤ ਮੁਬਾਰਕਾਂ। ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਓਸਵਾਲ ਗਰੁੱਪ ਵਿੱਚ ਮਨਾਇਆ ਗਿਆ, ਜਿੱਥੇ ਕਿ ਲੋਕਾਂ ਨੂੰ ਪਲਾਟਾਂ ਬਾਰੇ, ਜਿਹੜੀ ਸੌ ਪਲਾਟ ਇਹਨਾਂ ਨੇ ਕੱਢੇ ਸੀ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਸਾਡੀ ਸਾਰੀ ਪ੍ਰੋਪਰਟੀ ਨੂੰ ਸਵੇਰੇ ਅਸੀਂ ਪੂਜਾ ਅਰਚਨਾ ਕੀਤੀ, ਰੱਬ ਦਾ ਨਾਮ ਲੈਤਾ ਤਾਂ ਕਿ ਜਿਹੜੀ ਸਾਡੀ ਇਹ ਓਸਵਾਲ ਗਰੁੱਪ ਦਾ ਜਿਹੜਾ ਪ੍ਰੋਜੈਕਟ ਹੈ, ਇਹ ਦਿਨ ਰਾਤ ਚੌਗੁਣੀ ਤਰੱਕੀ ਕਰੇ ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਇਨਵੈਸਟਰ ਨੂੰ ਔਰ ਰੈਜ਼ੀਡੈਂਸ਼ਲ ਨੂੰ ਵੀ ਜਿਹੜੀ ਕਲੋਨੀ ਬਹੁਤ ਹੀ ਵਧੀਆ ਕਲੋਨੀ ਬਣਾਈ ਗਈ ਹੈ, ਇਹਦੀ ਸਾਰੇ ਹੀ ਜਿਵੇਂ ਐਨਓਸੀ ਵਗੈਰਾ ਸਾਰੀਆਂ ਓਕੇ ਨੇ। ਆਪਾਂ ਆ ਕੇ ਇੱਥੇ ਵੱਧ ਤੋਂ ਵੱਧ ਰੈਜ਼ੀਡੈਂਸ ਲੋਕ ਪਲਾਟ ਲੈਣ ਅਤੇ ਆਪਣਾ ਜਿਹੜਾ ਸੁਪਨਾ ਹੈ, ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਘਰ ਬਣਾਉਣ ਦਾ, ਉਹ ਇੱਥੇ ਸੁਪਨਿਆਂ ਦਾ ਇੱਕ ਸੰਸਾਰ ਹੈ, ਸੁਪਨਿਆਂ ਦਾ ਘਰ ਹੈ ਜਿਹੜੀ ਸਾਡੀ ਓਸਵਾਲ ਗਰੁੱਪ ਹੈ, ਜਿਹੜਾ ਕਿ ਓਸਵਾਲ ਕਲੋਨੀ ਕੱਢੀ ਹੈ। ਮੈਂ ਓਸਵਾਲ ਗਰੁੱਪ ਦੇ ਅਨਿਲ ਜੀ ਨੂੰ, ਸ਼ਰਮਾ ਜੀ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਕ੍ਰਿਸ਼ਨ ਅਸ਼ਟਮੀ ਦੀਆਂ ਤੇ ਮੈਡਮ ਨੂੰ ਕਿ ਜਿਨ੍ਹਾਂ ਨੇ ਬਰਨਾਲੇ ਨੂੰ ਇੰਨਾ ਸੋਹਣਾ ਪ੍ਰੋਜੈਕਟ ਦਿੱਤਾ। ਅਸੀਂ ਦਿਲੋਂ ਧੰਨਵਾਦੀ ਹਾਂ ਪ੍ਰਾਪਰਟੀ ਐਸੋਸੀਏਸ਼ਨ, ਸ਼ਹਿਰ ਨਿਵਾਸੀ, ਤਾਂ ਕਿ ਜੋ ਸਾਡੇ ਸ਼ਹਿਰ ਦੇ ਵਿੱਚ ਇੰਨਾ ਸੋਹਣਾ ਪ੍ਰੋਜੈਕਟ ਲੈ ਕੇ ਆਏ ਨੇ। ਮੈਂ ਸਾਰਿਆਂ ਦਿਲ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਤੇ ਸਾਰੇ ਪੰਜਾਬ ਵਾਸੀਆਂ ਨੂੰ, ਬਰਨਾਲਾ ਨਿਵਾਸੀਆਂ ਨੂੰ ਵੀ ਵਧਾਈਆਂ ਦਿੰਦਾ। ਜੈ ਕ੍ਰਿਸ਼ਨ, ਜੈ ਕ੍ਰਿਸ਼ਨ।